ਕਾਫੀ ਲੰਮਾ ਸਮਾਂ ਹੋ ਗਿਆ, ਤੁਸੀਂ ਮਾਤ ਭਾਸ਼ਾ ਬਾਰੇ ਗੱਲਾਂ ਕਰ ਰਹੇ ਹੋ, ਸੁਣ ਰਹੇ ਹੋ, ਕਾਫੀ ਭਰ ਚੁੱਕੇ ਹੋ ਆਪਾਂ ਉਹਨਾਂ ਗੱਲਾਂ ਨਾਲ। ਜਿਹੜੀਆਂ ਗੱਲਾਂ ਮੈਂ ਕਰਨੀਆਂ ਨੇ ਉਹ ਸਾਰੀਆਂ ਤੁਸੀਂ ਕਰ ਚੁੱਕੇ ਹੋ। ਉਸੇ ਤਰ੍ਹਾਂ ਜਿਵੇਂ ਗੰਨਾ ਪੀੜਦੇ ਹੋਏ ਤੁਸੀਂ ਵੇਖਿਆ ਹੋਣਾ, ਜਦੋਂ ਗੰਨੇ ਚੋਂ ਸਾਰਾ ਰਸ ਨਿਕਲ ਜਾਂਦਾ ਹੈ ਤਾਂ ਪਿੱਛੇ ਝੋਕ ਵੱਜ ਜਾਂਦੀ ਹੈ। ਸੋ ਮੇਰੇ ਵਾਰੀ ਜਦੋਂ ਤੱਕ ਮੈਂ ਪਹੁੰਚਿਆ ਉਦੋਂ ਤੱਕ ਤੁਸੀਂ ਸਾਰਾ ਰਸ ਕੱਢ ਚੁੱਕੇ ਹੋ। ਯਸ਼ਵੰਤ ਬਸੀ ਜੀ, ਸੁਰਜਨ ਸਿੰਘ ਜੀ, ਕਲਸੀ ਸਾਹਿਬ। ਹੁਣ ਜਿਹੜੀ ਝੋਕ ਹੈ ਉਹ ਕਸ- ਕਿਸੇ ਕੰਮ ਤਾਂ ਆਉਂਦੀ ਹੈ। ਅਸਲ 'ਚ ਕੰਮ ਹੀ ਉਹ ਆਉਂਦੀ ਹੈ ਕਿ ਜਦੋਂ ਗੁੜ ਬਣਾਉਣਾ ਹੈ ਫਿਰ ਬਾਹਰੋਂ ਲੱਕੜਾਂ ਲਿਆ ਕੇ ਨਾ ਵਿੱਚ ਲਾਉਣੀਆਂ ਪੈਣ, ਉਹ ਝੋਕ ਕੰਮ ਕਰਦੀ ਹੈ, ਉਹ ਅਸਲੀ ਅੱਗ ਦੇਣ ਦਾ ਕੰਮ ਕਰਦੀ ਹੈ। ਮੈਨੂੰ ਉਸ ਕੰਮ ਲਈ ਇੱਥੇ ਬੁਲਾਇਆ ਗਿਆ ਹੈ।
ਨਹੀਂ ਜੀ, ਸਵਾਦੀ ਗੁੜ ਬਣਾਉਣ ਲਈ ਬਣਾਇਆ ਗਿਆ, ਸਵਾਦ ਵਾਲਾ ਗੁੜ ਬਣਾਉਣ ਲਈ ਬਣਾ ਬਣਾਇਆ ਗਿਆ।
ਸੋ ਬਹੁਤ ਬਹੁਤ ਸ਼ੁਕਰੀਆ। ਮੈਨੂੰ ਮੈਨੂੰ ਇਹ ਮਾਣ ਹੈ ਇਸ ਗੱਲ ਦਾ, ਰੋਪੜ ਸ਼ਹਿਰ 'ਚ ਰਹਿੰਦਿਆਂ ਹੋਇਆਂ, ਕਿ ਮੈਂ ਜਿੱਥੇ ਵੀ ਜਾਵਾਂ ਕੋਈ ਨਾ ਕੋਈ ਜ਼ਰੂਰ ਮੋਢਾ ਮਾਰ ਕੇ ਲੰਘਦਾ ਹੈ। ਕਾਲਜ 'ਚ ਯਸ਼ਵੰਤ ਬਸੀ ਜੀ ਆ ਜਾਣ ਤਾਂ ਜ਼ਰੂਰ ਮਿਲ ਕੇ ਜਾਂਦੇ ਨੇ। ਉਹ ਮਿਲ ਕੇ ਜਾਣਾ ਹੀ ਮੇਰੇ ਲਈ ਅਸ਼ੀਰਵਾਦ ਹੈ। ਸਰਦਾਰ ਸੁਰਜਨ ਸਿੰਘ ਜੀ ਜਦੋਂ ਮਿਲਦੇ ਨੇ ਉਹ ਅਸ਼ੀਰਵਾਦ ਦਿੰਦੇ ਨੇ, ਮਨਦੀਪ ਜੀ ਮਿਲਦੇ ਨੇ ਅਸ਼ੀਰਵਾਦ ਦਿੰਦੇ ਨੇ। ਮੈਂ ਤਾਂ ਇਸ ਨੂੰ ਅਸ਼ੀਰਵਾਦ, ਪੰਜਾਬੀਆਂ ਦਾ ਇੱਕ ਦੂਜੇ ਨੂੰ ਮਿਲਣਾ ਹੀ ਅਸ਼ੀਰਵਾਦ ਹੁੰਦਾ ਹੈ। ਸਾਡੇ ਪੰਜਾਬੀ ਪੰਜਾਬ ਵਿੱਚ ਇੱਕ ਦੂਜੇ ਦੇ ਪੈਰੀਂ ਹੱਥ ਲਾਉਣਾ ਤਾਂ ਬਜ਼ੁਰਗੀ ਤੋਂ ਬਾਅਦ ਦੀਆਂ ਗੱਲਾਂ ਨੇ। ਮੈਨੂੰ ਅੱਜ ਮਾਤ ਭਾਸ਼ਾ ਦਿਵਸ ਤੇ ਤੁਸੀਂ ਬੁਲਾਇਆ ਔਰ ਵੱਡਾ ਨਾਮ ਦੇ ਦਿੱਤਾ ਸਰਦਾਰ ਹਰਕੀਰਤ ਸਿੰਘ ਜੀ ਨੇ ਕਿ ਮੁੱਖ ਮਹਿਮਾਨ। ਮੈਂ ਹੱਸ ਰਿਹਾ ਸੀ ਕਾਲਜ 'ਚ, ਮੈਂ ਕਿਹਾ ਜੀ ਮੈਂ ਜਾਂਦਾ ਹੋਇਆ ਮੁੱਖ ਮਹਿਮਾਨ ਤੇ ਆਉਂਦਾ ਹੋਇਆ ਮਨੁੱਖ ਮਹਿਮਾਨ ਹੋਵਾਂਗਾ, ਕਿਉਂਕਿ ਸਭ ਨੂੰ ਸੁਣ ਕੇ ਆਵਾਂਗਾ, ਮੈਨੂੰ ਸਭ ਨੂੰ ਸੁਣਨਾ ਪੈਣਾ। ਮੈਂ ਆਪਣੀ ਗੱਲ ਨੂੰ ਬਹੁਤ ਲੰਬਾ ਨਹੀਂ ਕਰਨਾ, ਜੋ ਮੇਰਾ ਕੰਮ ਹੈ ਮੈਂ ਪਹਿਲਾਂ ਉਸ ਤੇ ਕੰਸੰਟਰੇਟ ਕਰਾਂ। ਬਸ- ਬਸੀ ਜੀ ਨੇ ਕਿਹਾ ਕਿ ਉਹ ਚਾਈਨਾ 'ਚ ਲਿਖਿਆ ਹੈ ਕਿ ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇੰਟੈਲੀਜੈਂਟ ਨਹੀਂ ਹੈ। ਬਸੀ ਸਰ, ਮੈਂ ਮੈਨੂੰ ਸੱਚੀ ਅੰਗਰੇਜ਼ੀ ਨਹੀਂ ਆਉਂਦੀ, ਇਸ ਕਰਕੇ ਮੈਂ ਇੰਟੈਲੀਜੈਂਟ ਹਾਂ। ਆਪਣੀ ਮਾਤ ਭਾਸ਼ਾ ਆਉਂਦੀ ਹੈ, ਇਸ ਕਰਕੇ ਮੈਂ ਇੰਟੈਲੀਜੈਂਟ ਹਾਂ। ਤੁਹਾਡਾ ਸ਼ੁਕਰੀਆ ਮੈਨੂੰ ਯਾਦ ਕਰਾਉਣ ਲਈ ਕਿ ਮੈਂ ਬੁੱਧੀਮਾਨ ਹਾਂ, ਬੇਵਕੂਫ ਨਹੀਂ ਹਾਂ, ਕਿਉਂਕਿ ਮੈਨੂੰ ਪੰਜਾਬੀ ਆਉਂਦੀ ਹੈ। ਤੁਹਾਨੂੰ ਸਾਰਿਆਂ ਨੂੰ ਪੰਜਾਬੀ ਆਉਂਦੀ ਹੈ, ਤੁਸੀਂ ਸਾਰੇ ਇੰਟੈਲੀਜੈਂਟ ਹੋ। ਇਸ ਗੱਲ ਦਾ ਮਾਣ ਕਰੋ ਕਿ ਤੁਹਾਨੂੰ ਪੰਜਾਬੀ ਆਉਂਦੀ ਹੈ। ਮਾਤ ਭਾਸ਼ਾ ਦਿਵਸ ਮਨਾਉਣਾ, ਇਹਦੇ ਵਿੱਚ ਇੱਕ ਸ਼ਬਦ ਆ ਰਿਹਾ ਮਨਾਉਣਾ। ਮਾਤ ਭਾਸ਼ਾ ਦਿਵਸ ਮਨਾਉਣ ਦਾ ਕੀ ਅਰਥ? ਮਨਾਉਣਾ ਤਾਂ ਉਸ ਨੂੰ ਹੁੰਦਾ ਜਿਹੜਾ ਰੁੱਸਿਆ ਹੋਵੇ।
ਸਾਰੇ ਬੁਲਾਰੇ ਇਹ ਕਹਿ ਗਏ ਕਿ ਮਾਤ ਭਾਸ਼ਾ ਸਾਡੀ ਆਪਣੀ ਹੈ, ਸਾਡੇ ਮਨਾਂ ਦੀ ਭਾਸ਼ਾ ਹੈ, ਫਿਰ ਇਹਨੂੰ ਮਨਾਉਣਾ ਕਿਸ ਗੱਲ ਲਈ? ਮਨਾਉਣਾ ਇਸ ਗੱਲ ਲਈ ਕਿ ਅਸੀਂ ਇਹਨੂੰ ਵਿਸਾਰਦੇ ਜਾ ਰਹੇ ਹਾਂ। ਜਦੋਂ ਤੱਕ ਮਾਂ ਘਰ 'ਚ ਹੈ ਉਦੋਂ ਤੱਕ ਨਹੀਂ ਮਾਂ ਚੇਤੇ ਆਉਂਦੀ। ਜਿਸ ਦਿਨ ਮਾਂ ਨੇ ਮਾੜਾ ਜਿਹਾ ਪਾਸਾ ਵੱਟ ਲਿਆ, ਖੱਟੀ ਪਲੱਟੀ ਲਪੇਟ ਕੇ ਪੈ ਗਈ, ਉਸ ਦਿਨ ਪਤਾ ਲੱਗਦਾ ਵੀ ਅੱਜ ਰੋਟੀ ਕੌਣ ਬਣਾਊਗਾ। ਸੇਮ ਪੰਜਾਬੀ ਮਾਂ ਬੋਲੀ ਜਿਸ ਦਿਨ ਸਾਡੇ ਤੋਂ ਮਾੜੀ ਜਿਹੀ ਪਰੇ ਹੋ ਗਈ, ਜਿਵੇਂ ਬਸੀ ਸਾਹਿਬ ਨੇ ਦੱਸਿਆ ਕਿ ਬਾਹਰ ਜਾ ਕੇ ਜਦੋਂ ਅਸੀਂ ਪੰਜਾਬੀ ਸੁਣਦੇ ਹਾਂ ਉਦੋਂ ਅੱਖਾਂ ਭਰਦੀਆਂ ਨੇ, ਇੱਥੇ ਬੈਠ ਕੇ ਤਾਂ ਸਾਡੀ ਆਪਣੀ ਹੈ, ਬਾਹਰ ਜਾ ਕੇ ਉਹ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਮਾਤ ਭਾਸ਼ਾ ਦਾ ਅਸਲ ਅਰਥ ਕੀ ਹੈ। ਕੰਨ ਤਰਸ ਜਾਂਦੇ ਨੇ ਆਪਣੀ ਮਾਤ ਭਾਸ਼ਾ ਸੁਣਨ ਲਈ। ਮਾਤ ਭਾਸ਼ਾ ਦਾ ਬੇਸਿਕਲੀ ਨੈਚੁਰਲ ਲੈਂਗੁਏਜ, ਮੈਂ ਡੈਫੀਨੇਸ਼ਨ ਤੇ ਜਾਵਾਂਗਾ ਪਹਿਲਾਂ ਸਰ, ਕਿ natural language, first language, mother tongue, tongue, native language, ਇਹਦਾ ਇਹ ਸਿਨੋਨਿਮਸ ਨੇ ਮਾਤ ਭਾਸ਼ਾ ਦੇ, ਸਮਾਨਾਂਤਰ ਸ਼ਬਦ, ਸਮਾਨਾਰਥਕ ਸ਼ਬਦ। ਹੁਣ ਬੱਚਿਆਂ ਨੇ ਬਹੁਤ ਬਹੁਤ ਸੋਹਣਾ ਬੋਲਿਆ, ਬੜਾ ਕੁਝ ਦੱਸਿਆ ਉਹਨਾਂ ਨੇ। ਮਾਤ ਭਾਸ਼ਾ ਦੀ ਡੈਫੀਨੇਸ਼ਨ ਵੇਲੇ ਅਸੀਂ ਥੋੜ੍ਹਾ ਜਿਹਾ ਥਿੜਕ ਜਾਂਦੇ ਹਾਂ ਅਕਸਰ। ਡਾਕਟਰ ਐਸ ਐਸ ਜੋਸ਼ੀ, ਜਿਹਨਾਂ ਕੋਲ ਮੈਂ ਪੜ੍ਹਿਆ, ਕਹਿੰਦੇ ਮਾਤ ਭਾਸ਼ਾ ਦਾ ਮਤਲਬ ਜਿਹੜੀ ਮਾਤ ਮਾਂ ਭਾਸ਼ਾ ਬੋਲਦੀ ਹੈ, ਮਦਰ ਭਾਸ਼ਾ ਬੋਲਦੀ ਹੈ, ਇਹ ਡੈਫੀਨੇਸ਼ਨ ਨਹੀਂ ਹੈ। ਮਾਤ ਭਾਸ਼ਾ ਦਾ ਅਰਥ ਜਿਹੜੀ ਜਿਸ ਥਾਂ ਤੇ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਜਾ ਕੇ ਪਹਿਲੀ ਭਾਸ਼ਾ ਸਿੱਖਦੇ ਹਾਂ। ਜੇ ਮੈਂ ਪੰਜਾਬੀ ਹਾਂ, ਭਾਵੇਂ ਮੇਰੇ ਘਰ 'ਚ ਪੰਜਾਬੀ ਬੋਲਦੇ ਹਨ ਮੇਰੇ ਮਾਤਾ ਪਿਤਾ, ਪਰ ਉਹ ਮੈਨੂੰ ਨਹੀਂ ਆ ਸਕਦੀ, ਕਿਉਂਕਿ ਜੇ ਮੇਰੇ ਆਲ ਦਾ ਆਲੇ ਦੁਆਲੇ ਜਿਨ੍ਹਾਂ ਬੱਚਿਆਂ ਨਾਲ ਮੈਂ ਖੇਡਦਾ ਹਾਂ, ਜੇ ਉਹਨਾਂ ਨੇ ਮੈਨੂੰ ਉਹ ਨਹੀਂ ਸਿਖਾਈ ਤਾਂ ਮੈਨੂੰ ਮਾਤ ਭਾਸ਼ਾ ਮੇਰੀ ਪੰਜਾਬੀ ਉਸ ਪੱਧਰ ਤੇ ਨਹੀਂ ਆਉਣੀ ਜਿਸ ਪੱਧਰ ਤੇ ਮੈਨੂੰ ਮਾਤ ਭਾਸ਼ਾ ਆਉਣੀ ਚਾਹੀਦੀ ਹੈ। So this is first language. ਮਾਤ ਭਾਸ਼ਾ ਫਸਟ ਲੈਂਗੁਏਜ ਹੁੰਦੀ ਹੈ। ਮਾਤ ਭਾਸ਼ਾ ਮੇਰਾ ਸਮਾਜ ਬੋਲਦਾ ਹੈ ਤੇ ਮੇਰੇ ਮਾਂ ਪਿਓ ਇਸ ਕਰਕੇ ਬੋਲਦੇ ਨੇ। ਉਹ ਸਮਾਜ ਦੀ ਭਾਸ਼ਾ ਹੁੰਦੀ ਤੁਹਾਡੇ ਜਿਸ ਸਮਾਜ ਤੁਸੀਂ ਰਹਿ ਰਹੇ ਹੋ। ਜੇ ਮਾਂ ਪੱਛਮੀ ਬੰਗਾਲ ਦੀ ਹੋਵੇ, ਪਿਓ ਪੰਜਾਬੀ ਹੋਵੇ, ਫਿਰ ਤੁਹਾਡੀ ਮਾਂ ਦੀ ਭਾਸ਼ਾ ਕਿਹੜੀ ਹੋਵੇਗੀ? ਫਿਰ ਤੁਹਾਡੀ ਮਾਤ ਭਾਸ਼ਾ ਕਿਹੜੀ ਹੋਵੇਗੀ? ਇਸ ਗੱਲ ਦੀ, ਇਸ ਐਗਜ਼ਾਮਪਲ ਤੋਂ ਤੁਸੀਂ ਇਸ ਗੱਲ ਦਾ, ਇਹਦੀ ਡੈਫੀਨੇਸ਼ਨ ਨੂੰ ਤੁਸੀਂ ਬਣਾ ਸਕਦੇ ਹੋ। ਮਾਂ ਕੇਰਲਾ ਤੋਂ ਹੈ, ਪਿਤਾ ਪੰਜਾਬ ਤੋਂ ਹੈ, ਤੇ ਦੋਨਾਂ ਦੀ ਭਾਸ਼ਾ ਫਿਰ ਕਿਹੜੀ ਹੋਵੇਗੀ?
ਉੱਥੇ ਮਦਰ ਮਾਤ ਭਾਸ਼ਾ ਦੀ ਫਿਰ ਡੈਫੀਨੇਸ਼ਨ ਉੱਥੋਂ ਬਣਾਉਣੀ ਪੈਣੀ ਹੈ ਤੁਹਾਨੂੰ। ਸਮਾਜ ਦੇ ਵਿੱਚ ਰਹਿੰਦੇ ਹੋਏ ਜਿਹੜੀ ਭਾਸ਼ਾ ਤੁਸੀਂ ਬੋਲਦੇ ਹੋ, ਉੱਥੋਂ ਤੁਸੀਂ ਮਾਤ ਭਾਸ਼ਾ ਦੀ ਡੈਫੀਨੇਸ਼ਨ ਬਣਾਓਗੇ। ਨੇਟਿਵ ਲੈਂਗੁਏਜ ਦੇ ਵਿੱਚ ਇੱਕ ਉਹਨਾਂ ਨੇ ਕਿਹਾ ਕਿ the stock of word, pronunciation, grammar used by a people as their basic means of communication. ਜਿਸ ਸਮਾਜ 'ਚ ਤੁਸੀਂ ਰਹਿੰਦੇ ਹੋ, ਉੱਥੇ ਰਹਿੰਦੇ ਹੋਏ ਜਿਨ੍ਹਾਂ ਸ਼ਬਦਾਂ ਦੇ ਨਾਲ ਤੁਸੀਂ ਕਮਿਊਨੀਕੇਟ ਕਰਦੇ ਹੋ ਫਸਟ ਲੈਂਗੁਏਜ ਦੇ ਤੌਰ ਤੇ, ਫਸਟ ਨੇਟਿਵ ਲੈਂਗੁਏਜ ਦੇ ਤੌਰ ਤੇ, ਤੁਹਾਡੀ ਮਾਤ ਭਾਸ਼ਾ ਉਹ ਹੁੰਦੀ ਹੈ। ਸੋ ਅਸੀਂ ਫਿਰ ਡਰਦੇ ਕਿਉਂ ਹੈ? ਇੱਕ ਸਾਰਿਆਂ ਨੇ, ਮਨਦੀਪ ਮੈਮ ਨੇ ਵੀ ਬੋਲਿਆ ਕਿ ਪੁੱਛੀ ਪੁੱਛੀ ਸਰਫ ਨਾ ਜਿਨ੍ਹਾਂ ਨੇ ਬਾਤ ਮੇਰੀ, ਮੈਂ ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਇਹ ਮਨ ਦੇ ਵਿੱਚ ਇਹ ਤੌਖਲਾ ਸਾਰਿਆਂ ਨੇ ਜ਼ਾਹਰ ਕੀਤਾ ਹੈ ਕਿ ਅਸੀਂ ਪੰਜਾਬੀ ਇੱਦਾਂ ਦੇ ਹਾਂ ਕਿ ਜਦੋਂ ਸਾਡੇ ਕੋਲ ਕੋਈ ਹੋਰ ਭਾਸ਼ਾ ਵਾਲਾ ਬੰਦਾ ਆ ਕੇ ਖੜ੍ਹ ਜਾਂਦਾ ਹੈ, ਅਸੀਂ ਫਟਾਫਟ ਉਹਦੀ ਭਾਸ਼ਾ ਨੂੰ ਗ੍ਰਹਿਣ ਕਰ ਜਾਂਦੇ ਹਾਂ, ਉਹਦੇ ਨਾਲ ਉਸ ਭਾਸ਼ਾ 'ਚ ਬੋਲਦੇ ਹਾਂ। ਇਹ ਸਾਡੇ ਪੰਜਾਬੀਆਂ ਦੀ ਦਰਿਆਦਿਲੀ ਹੈ ਕਿ ਅਸੀਂ ਬੋਲਦੇ ਹਾਂ, ਪਰ ਜਦੋਂ ਦੋ ਪੰਜਾਬੀ ਆਪਸ 'ਚ ਖੜ੍ਹੇ ਹੁੰਦੇ ਨੇ, ਉਸ ਵਕਤ ਅਸੀਂ ਸਿਰਫ ਪੰਜਾਬੀ ਹੀ ਬੋਲਦੇ ਹਾਂ। ਇਹ ਸਾਡੀ ਮਾਤ ਭਾਸ਼ਾ ਪ੍ਰਤੀ ਸਾਡਾ ਪਿਆਰ ਹੈ, ਸਾਨੂੰ ਇਸ ਗੱਲ ਲਈ ਖਿਝਣਾ ਨਹੀਂ ਚਾਹੀਦਾ। ਅਸੀਂ ਜਿਹੜੀ ਮਰਜ਼ੀ ਭਾਸ਼ਾ ਬੋਲੀਏ, ਜਦੋਂ ਦੋ ਪੰਜਾਬੀ ਬੋਲਦੇ ਹਾਂ, ਦੋ ਪੰਜਾਬੀ ਇਕੱਠੇ ਹੋਏ ਹੁੰਦੇ ਹਾਂ, ਉਸ ਵਕਤ ਕਦੇ ਵੀ ਅਸੀਂ ਹੋਰ ਭਾਸ਼ਾ ਨਹੀਂ ਬੋਲਦੇ। ਜਦੋਂ ਵੀ ਹੁਣ ਜਿਵੇਂ ਤੁਸੀਂ ਇੱਕ ਬੜੀ ਛੋਟੀ ਐਗਜ਼ਾਮਪਲ, ਵੱਡੇ ਪੱਧਰ ਦੀ ਪਰ ਛੋਟੀ ਐਗਜ਼ਾਮਪਲ ਲੈ ਲਓ, ਸਾਡੇ ਕੋਲ ਸਾਡੇ ਤੇ ਡੰਡੇ ਵਰ੍ਹਾਉਣ ਵਾਲੇ ਸੈਨਿਕ ਸ਼ੰਭੂ ਬਾਰਡਰ ਤੇ ਖੜ੍ਹੇ ਹਨ, ਪਰ ਜਦੋਂ ਅਸੀਂ ਲੰਗਰ ਛਕਦੇ ਹਾਂ, ਫਟਾਫਟ ਉੱਧਰ ਨੂੰ ਦੇਣ ਤੁਰ ਜਾਂਦੇ ਨੇ, ਭਾਵੇਂ ਉੱਧਰੋਂ ਗੋਲੀ ਆਉਂਦੀ ਹੋਵੇ। ਉੱਦਾਂ ਹੀ ਸਾਡੇ ਪੰਜਾਬੀਆਂ ਦਾ ਸੁਭਾਅ ਹੈ, ਸਾਡੀ ਮਾਤ ਭਾਸ਼ਾ ਦਾ ਇਹ ਸਾਡੇ ਤੇ ਆਸ਼ੀਰਵਾਦ ਹੈ। ਪੰਜਾਬੀ ਦੀ ਤਰੱਕੀ ਕਿਵੇਂ ਹੋਵੇ, ਇੱਕ ਟਾਪਿਕ ਇਹ ਵੀ ਸਾਡੇ ਸੰਦਰਭ 'ਚ ਆਉਣਾ ਚਾਹੀਦਾ ਹੈ ਕਿ ਵਿਸ਼ਾਤਮਕ ਭਾਸ਼ਾ ਜਿਹੜੀ ਹੈ, ਵਿਸ਼ਿਆਂ ਦੀ ਭਾਸ਼ਾ ਪੰਜਾਬੀ ਕਿਵੇਂ ਬਣੇ। ਇੱਕ ਤਾਂ ਮੇਰੀ ਮਾਂ ਗੱਲ ਕਹਿੰਦੀ ਹੁੰਦੀ ਕਿ ਜਦੋਂ ਅਸੀਂ ਕਿਸੇ ਨੂੰ ਕੰਮ ਕਹਿੰਦੇ ਹਾਂ ਤਾਂ ਉਹਨੂੰ ਕਹਿ ਦਿੰਦੇ ਉੱਠੀ ਕੁੱਤਿਆ, ਉਹ ਅੱਗੇ ਤੋਂ ਕਹਿ ਦਿੰਦਾ ਉੱਠੀ ਪੂੰਛੇ, ਉੱਠੀ ਕੁੱਤਿਆ ਉੱਠੀ ਪੂੰਛੇ। ਸਾਡੇ ਹੁਸ਼ਿਆਰਪੁਰ ਦਾ ਇੱਕ ਵੱਡਾ ਵੱਡਾ ਫਰੇਜ਼ ਹੈ, ਕਿਹਾ ਤਾਂ ਕੁੱਤੇ ਨੂੰ ਤੋਂ ਪਹਿਲਾਂ ਪੂੰਛ ਨੂੰ ਕਹਿੰਦਾ ਹੈ। ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਸਾਡੇ ਕੋਲ ਪੰਜਾਬੀ ਪੜ੍ਹਨ ਲਈ ਸ਼ਬਦਾਵਲੀ ਨਹੀਂ ਹੈ, ਜੇ ਅਸੀਂ ਹੋਰ ਭਾਸ਼ਾ ਲਈ, ਹੋਰ ਸਬਜੈਕਟ ਨੂੰ, ਹੋਰ ਵਿਸ਼ੇ ਨੂੰ ਪੜ੍ਹਨਾ ਹੋਵੇ। ਬਣਾਵੇਗਾ ਕੌਣ? ਬਣਾਵਾਂਗੇ ਤਾਂ ਅਸੀਂ ਆਪ ਹੀ ਨਾ।
ਜੇ ਅਸੀਂ ਆਪ ਕੋਈ ਸ਼ਬਦ ਘੜਾਂਗੇ ਤਾਂ ਪੰਜਾਬੀ ਹੋਰ ਅਮੀਰ ਹੋਵੇਗੀ। ਅਸੀਂ ਆਪ ਕੁਝ ਕਰਦੇ ਨਹੀਂ, ਦੂਜਿਆਂ ਤੇ ਡਿਪੈਂਡੈਂਟ ਹੋ ਜਾਂਦੇ ਹਾਂ, ਉਹਨਾਂ ਤੇ ਅਸੀਂ ਸੋਚਦੇ ਹਾਂ ਕਿ ਉਹ ਕਰ ਦੇਣ ਫਿਰ ਅਸੀਂ ਵਰਤੀਏ। ਸੋ ਸਾਨੂੰ ਇਹਦੇ ਲਈ ਆਪ ਜ਼ਰੂਰਤ ਹੈ ਕਿ ਅਸੀਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰੇਗਾ। ਕਰੇਗਾ ਕੌਣ, ਕਿਵੇਂ ਕਰੇਗਾ, ਕਿਸ ਤਰ੍ਹਾਂ ਇਹ ਪ੍ਰਵਾਨ ਹੋਵੇਗੀ, ਇਹ ਸਾਡੇ ਅੰਦਰ ਤੋਖਲੇ ਜਿਹੜੇ ਨੇ ਭਾਸ਼ਾ ਦੇ ਸੰਦਰਭ ਵਿੱਚ ਰਹਿੰਦੇ ਨੇ। ਪਰ ਪੰਜਾਬੀ ਭਾਸ਼ਾ ਦੇ ਸੰਦਰਭ ਵਿੱਚ ਮੈਂ ਇਹ ਦੱਸ ਦੇਵਾਂ, ਪੰਜਾਬੀ ਦੇ ਜਿਹੜੇ ਅਸੀਂ ਮੁੱਦਈ ਹਾਂ, ਅਸੀਂ ਬਹੁਤ ਕਹਿੰਦੇ ਹਾਂ ਕਿ ਅਸੀਂ ਬਾਕੀ ਭਾਸ਼ਾਵਾਂ ਦੇ ਸ਼ਬਦ ਬੋਲਦੇ ਹਾਂ। ਮੈਂ ਥੋੜ੍ਹਾ ਜਿਹਾ ਬਸੀ ਸਾਹਿਬ, ਕਿਉਂਕਿ ਤੁਸੀਂ ਪੱਤਰਕਾਰ ਹੋ, ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ, ਪੰਜਾਬੀ ਕੋਲ ਆਪਣੇ ਬਹੁਤ ਥੋੜ੍ਹੇ ਸ਼ਬਦ ਸਨ। ਹੋਇਆ ਕਿਵੇਂ ਫਿਰ? ਪੰਜਾਬੀ ਵਿੱਚ ਜਿੰਨੇ ਵੀ ਰਸੋਈ ਵਿੱਚ ਸ਼ਬਦ ਬੋਲੇ ਜਾਂਦੇ ਹਨ ਉਹ ਪੁਰਚਲੀ ਭਾਸ਼ਾ ਦੇ ਨੇ। ਤਵਾ, ਚਕਲਾ, ਪਲਾਤ, ਪਰਾਤ, ਵੇਲਣਾ ਸਭ ਪੁਰਚਲੀ ਭਾਸ਼ਾ ਚੋਂ ਆਇਆ ਹੈ। ਸਾਡੇ ਕੋਲ ਜਿੰਨੇ ਵੀ ਦਫ਼ਤਰੀ ਭਾਸ਼ਾ ਦੇ ਸ਼ਬਦ ਹਨ ਉਹ ਸਾਰੇ ਅਰਬੀ ਔਰ ਫਾਰਸੀ ਤੋਂ ਆਏ ਹਨ, ਜਿਨ੍ਹਾਂ ਦੇ ਪਿੱਛੇ ਦਾਰ ਲੱਗਦਾ ਹੈ, ਤਹਿਸੀਲਦਾਰ, ਥਾਣੇਦਾਰ, ਕਚਹਿਰੀ, ਇਹਨਾਂ ਨਾਲ ਜਿੰਨੇ ਵੀ ਸ਼ਬਦ ਸਾਡੇ ਕੋਲ ਆਏ ਹਨ ਅਰਬੀ ਔਰ ਫਾਰਸੀ ਤੋਂ ਆਏ ਹਨ। ਸੋ ਪੰਜਾਬੀ ਇੱਕ ਐਸੀ ਭਾਸ਼ਾ ਹੈ ਜਿਸ ਨੇ ਆਪਣੇ ਆਪ ਨੂੰ ਅਮੀਰ ਕਰਨ ਲਈ ਬਾਕੀ ਦੇ ਸ਼ਬਦਾਂ ਨੂੰ ਆਪਣੇ ਵਿੱਚ ਪਾਇਆ ਹੈ। ਇਹਨੂੰ ਭਾਸ਼ਾਈ ਵਿਆਕਰਣ ਦੇ ਵਿੱਚ, ਭਾਸ਼ਾਈ ਥਿਊਰੀ ਦੇ ਵਿੱਚ ਅਸੀਂ ਇਹਨੂੰ ਬੋਰਿੰਗ ਕਹਿੰਦੇ ਹਾਂ, ਬੋਰੋਇੰਗ ਵਰਡਸ, ਲੋਨ ਲੈਣਾ। ਸੋ ਪੰਜਾਬੀ ਨੂੰ ਲੋਨ ਲੈਣਾ ਬਹੁਤ ਜ਼ਿਆਦਾ ਆਉਂਦਾ ਹੈ ਤੇ ਇਹ ਉਹਨੂੰ ਆਪਣੇ ਸੰਦਰਭ ਵਿੱਚ ਵਰਤ ਕੇ ਫਿਰ ਵਾਪਸ ਕਰ ਦਿੰਦੀ ਹੈ ਵੀ ਆਹ ਹੁਣ ਤੁਹਾਡਾ ਸ਼ਬਦ ਸੀ, ਇਹ ਮੈਂ ਆਪਣਾ ਬਣਾ ਲਿਆ, ਲੈ ਹੁਣ ਤੂੰ ਆਪਣੇ ਵਾਪਸ ਲੈ ਜਾ। ਅਸੀਂ ਪੰਜਾਬੀ ਨੂੰ ਉਸ ਤਰ੍ਹਾਂ ਵਰਤ ਲੈਂਦੇ ਹਾਂ। ਜਿਹੜੀ ਪੰਜਾਬ ਜਿਹੜੀ ਭਾਸ਼ਾ ਵਿਗਿਆਨਿਕ ਥਿਊਰੀ ਹੈ ਉਹਦੇ 'ਚ ਅਸੀਂ ਇਹਨਾਂ ਨੂੰ ਲੋਨ ਸ਼ਬਦ ਕਹਿੰਦੇ ਹਾਂ ਕਿ ਉਹ ਲੋਨ ਸ਼ਬਦ ਜਿਹੜੇ ਨੇ ਪੰਜਾਬੀ ਨੇ ਬਹੁਤ ਲਏ ਨੇ, ਬਹੁਤ ਅਮੀਰ ਭਾਸ਼ਾ ਬਣੀ ਹੈ। ਦੁਨੀਆ ਦੀ ਕੋਈ ਵੀ ਭਾਸ਼ਾ ਅਮੀਰ ਤਾਂ ਹੀ ਬਣਦੀ ਹੈ ਜੇ ਉਹਦੇ ਵਿੱਚ ਲੋਨ ਲੈਣ ਦੀ ਸਮਰੱਥਾ ਹੋਵੇ, ਤੇ ਪੰਜਾਬੀ ਵਿੱਚ ਇਹ ਸਭ ਤੋਂ ਵੱਧ ਹੈ। ਇਹ ਇਸ ਦੀ ਥਿਊਰੀ ਹੈ। ਅਸੀਂ ਭਾਵੁਕ ਬਹੁਤ ਹਾਂ, ਪੰਜਾਬੀ ਬਹੁਤ ਭਾਵੁਕ ਹਾਂ। ਅਸੀਂ ਸਾਰਾ ਕੁਝ ਦੂਜੇ ਤੋਂ ਲੈ ਕੇ ਵੀ ਅਸੀਂ ਕਹਿੰਦੇ ਅਸੀਂ ਨਹੀਂ ਲੈਂਦੇ। ਅਸੀਂ ਇਸ ਇਸ ਪੱਧਰ ਤੱਕ ਦੇ ਭਾਵੁਕ ਹਾਂ, ਜਦ ਕਿ ਅਸੀਂ ਬਹੁਤ ਕੁਝ ਦੂਜੀਆਂ ਭਾਸ਼ਾਵਾਂ ਤੋਂ ਵੀ ਲਿਆ ਹੈ ਤੇ ਲੈਂਦੇ ਰਹਿਣਾ ਹੈ। Je parle français, tu te ne pas। ਮੈਨੂੰ je parle français, ਮੈਨੂੰ ਫ੍ਰੈਂਚ ਆਉਂਦੀ ਹੈ। I can speak in English. I know the better words I can explain. ਮੈਨੂੰ ਅੰਗਰੇਜ਼ੀ ਵੀ ਆਉਂਦੀ ਹੈ, ਪਰ ਮੈਨੂੰ ਕਦੇ ਵੀ ਕਿਸੇ ਨੇ ਨਾ ਫ੍ਰੈਂਚ ਬੋਲਦੇ ਸੁਣਿਆ, ਨਾ ਮੈਨੂੰ ਕਦੇ ਕਿਸੇ ਨੇ ਅੰਗਰੇਜ਼ੀ ਬੋਲਦੇ ਸੁਣਿਆ। ਮੈਂ ਪੰਜਾਬੀ ਬੋਲਦਾ ਹਾਂ ਤੇ ਹਮੇਸ਼ਾ ਪੰਜਾਬੀ ਦੇ ਸ਼ਬਦ ਹੀ ਵਰਤਦਾ ਹਾਂ।
ਮੈਨੂੰ ਸਟੇਜ ਸਾਂਭਣ ਦਾ ਮੌਕਾ ਮਿਲ ਗਿਆ ਵਿਸ਼ਵ ਕਾਨਫਰੰਸ ਦੇ ਵਿੱਚ। ਜਦੋਂ ਮੈਨੂੰ ਸ਼ਾਮ ਨੂੰ ਉਹਨੂੰ ਕਨਕਲੂਡ ਕਰਨ ਦਾ ਮੌਕਾ ਆਇਆ ਤਾਂ ਸਰਦਾਰ ਤਜਿੰਦਰ ਸਿੰਘ ਜੀ ਸੀਗੇ ਯੂਨੀਵਰਸਿਟੀ ਤੋਂ, ਉਹਨਾਂ ਨੇ ਇੱਕ ਟਿੱਪਣੀ ਮੇਰੇ ਤੇ ਵੀ ਕੀਤੀ ਕਿ ਇੱਕ ਐਸਾ ਬੰਦਾ ਤੁਸੀਂ ਸਟੇਜ ਤੇ ਚੜਾਇਆ ਸਵੇਰ ਤੋਂ ਸ਼ਾਮ ਤੱਕ, ਮੈਂ ਉਡੀਕਦਾ ਰਿਹਾ ਵੀ ਇਹ ਕੋਈ ਨਾ ਕੋਈ ਸ਼ਬਦ ਅੰਗਰੇਜ਼ੀ ਦਾ ਬੋਲੂਗਾ, ਤੇ ਮੈਂ ਪੂਰੇ ਦਿਨ 'ਚ ਇੱਕ ਵੀ ਅੰਗਰੇਜ਼ੀ ਦਾ ਸ਼ਬਦ ਨਹੀਂ ਬੋਲਿਆ, ਕਿਉਂਕਿ ਮੈਨੂੰ ਮੈਂ ਬੁੱਧੀਮਾਨ ਹਾਂ, ਕਿਉਂਕਿ ਮੈਨੂੰ ਮੇਰੀ ਮਾਤ ਭਾਸ਼ਾ ਆਉਂਦੀ ਹੈ। Thank you Bassi ਸਾਹਿਬ ਇਸ ਲਈ। ਬਲਜਿੰਦਰ ਕੌਰ, ਕਮਲਜੀਤ ਕੌਰ, ਕਿਰਨਪ੍ਰੀਤ, ਮਨੀਸ਼ਾ, ਰਮਨਦੀਪ, ਸਾਰਿਆਂ ਨੇ ਮਾਤ ਭਾਸ਼ਾ ਬਾਰੇ ਗੱਲਾਂ ਕੀਤੀਆਂ ਨੇ ਤੇ ਸਾਰੀਆਂ ਗੱਲਾਂ ਚੰਗੀਆਂ ਨੇ। ਇੱਕ ਚੀਜ਼ ਮੈਂ ਹੋਰ ਐਡ ਕਰਕੇ ਆਪਣੀ ਗੱਲਾਂ ਨੂੰ ਵਿਰਾਮ ਦੇਵਾਂਗਾ। ਸਾਨੂੰ ਇਹ ਵਹਿਮ ਪਾ ਦਿੱਤਾ ਜਾਂਦਾ ਹੈ ਕਿ ਜਦੋਂ ਤੱਕ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਉਦੋਂ ਤੱਕ ਪੰਜਾਬੀ ਨਹੀਂ ਮੁੱਕਦੀ। ਸਾਰੇ ਸਹਿਮਤ ਹੋ ਮੇਰੇ ਨਾਲ ਇਸ ਗੱਲ ਨਾਲ? ਇਹ ਮੰਨ ਕੇ ਚੱਲੋ, ਕਿਹਾ ਜਾਂਦਾ ਹੈ ਕਿ ਜਦੋਂ ਤੱਕ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਕਿਉਂਕਿ ਉਹ ਪੰਜਾਬੀ ਚ ਹਨ ਤੇ ਅਸੀਂ ਸਿੱਖ ਹਾਂ, ਸਾਡੀ ਪੰਜਾਬੀ ਨਹੀਂ ਮੁੱਕਣੀ। ਕਿੰਨੇ ਕੁ ਸਹਿਮਤ ਨੇ ਇਸ ਗੱਲ ਨਾਲ? ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਤੁਸੀਂ ਮੇਰੇ ਨਾਲ ਕੋਈ ਵੀ ਸਹਿਮਤ ਨਹੀਂ। ਉਹਦਾ ਕਾਰਨ ਇਹ ਹੈ ਕਿ ਜੇਕਰ ਗ੍ਰੰਥਾਂ ਵਿੱਚ ਲਿਖੀ ਹੋਈ ਚੀਜ਼ ਨਾਲ ਕੋਈ ਭਾਸ਼ਾ ਬਚਦੀ ਹੁੰਦੀ ਤਾਂ ਵੈਦਿਕ ਸੰਸਕ੍ਰਿਤ ਦੇ ਹੁਣ ਤੱਕ ਬਹੁਤ ਸਾਰੇ ਗ੍ਰੰਥ ਲਿਖੇ ਗਏ ਨੇ, ਤਾਂ ਵੈਦਿਕ ਸੰਸਕ੍ਰਿਤ ਆਪਾਂ ਦੇ ਬਹੁਤ ਸਾਰੇ ਲੋਕ ਬੋਲਦੇ ਹੁੰਦੇ, ਕਿਉਂਕਿ ਉਹ ਖਜ਼ਾਨਾ ਜ਼ਰੂਰ ਹੈ, ਪਰ ਉਹਨੂੰ ਬੋਲਣ ਤੇ ਉਹਦੇ ਉਹਦੇ ਦੀ ਵਰਤੋਂ ਤੇ ਪਾਬੰਦੀ ਰਹੀ ਹੈ। ਉਹਨੂੰ ਬੋਲਣਾ ਛੱਡ ਕੇ ਅਸੀਂ ਉਹਨੂੰ ਪ੍ਰੀਜ਼ਰਵ ਕਰ ਲਿਆ, ਕੁਝ ਚੰਦ ਕੁ ਲੋਕਾਂ ਨੇ ਆਪਣੇ ਕੋਲ ਉਹਨੂੰ ਸਾਂਭ ਕੇ ਰੱਖ ਲਿਆ, ਬਾਕੀਆਂ ਨੂੰ ਬੋਲਣ ਤੋਂ ਮਨਾ ਕਰ ਦਿੱਤਾ। ਇਸ ਕਰਕੇ ਵੈਦਿਕ ਸੰਸਕ੍ਰਿਤ ਖਤਮ ਹੋਈ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬੇਸ਼ੱਕ ਪੰਜਾਬੀ ਦਰਜ ਹੈ, ਪੰਜਾਬੀ ਦੀ ਉੱਤਮਤਾ ਉਸ 'ਚ ਦਰਜ ਹੈ, ਪਰ ਜੇਕਰ ਅਸੀਂ ਉਸ ਦੀ ਵਰਤੋਂ ਬੰਦ ਕਰ ਦੇਵਾਂਗੇ, ਪੰਜਾਬੀ ਬੋਲਣੀ ਬੰਦ ਕਰ ਦੇਵਾਂਗੇ, ਤਾਂ ਫਿਰ ਉਹ ਵੀ ਉਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ 'ਚ ਸਾਂਭੀ ਜ਼ਰੂਰ ਰਹੇਗੀ, ਬਚੇਗੀ ਨਹੀਂ। ਬਚੇਗੀ ਕਦੋਂ? ਜਦੋਂ ਅਸੀਂ ਬੋਲਾਂਗੇ, ਅਸੀਂ ਵਰਤਾਂਗੇ। ਸੋ ਇੱਕੋ ਇੱਕ ਬੇਨਤੀ ਹੈ, ਜੇ ਅੱਜ ਦੇ ਇਸ ਪ੍ਰੋਗਰਾਮ ਤੋਂ ਸੰਦੇਸ਼ ਕਿਸੇ ਨੇ ਕੋਈ ਲੈ ਕੇ ਜਾਣਾ ਹੈ, ਮੈਂ ਉਸ ਲੈਵਲ ਦਾ ਬੇਸ਼ੱਕ ਨਹੀਂ ਹਾਂ ਕਿ ਮੈਂ ਸੰਦੇਸ਼ ਦੇਵਾਂ ਤੇ ਤੁਸੀਂ ਅੱਗੇ ਲੈ ਕੇ ਜਾਓ। ਜੇ ਤੁਹਾਡੇ ਮਨ ਵਿੱਚ ਇਹ ਵਿਚਾਰ ਬਣਦਾ ਹੈ ਕਿ ਪੰਜਾਬੀ ਨਹੀਂ ਖਤਮ ਹੋਣੀ ਚਾਹੀਦੀ, ਤਾਂ ਪੰਜਾਬੀ ਨੂੰ ਬੋਲਣਾ ਸ਼ੁਰੂ ਕਰੋ, ਪੰਜਾਬੀ ਤੋਂ ਗੁਰੇਜ਼ ਨਾ ਕਰੋ, ਪੰਜਾਬੀ ਨੂੰ ਛੱਡੋ ਨਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਸਮਾਂ ਲਿਆ ਸਰਦਾਰ ਹਰਕੀਰਤ ਸਿੰਘ ਜੀ, ਤੁਹਾਡਾ ਬਹੁਤ ਸ਼ੁਕਰੀਆ, ਤੁਹਾਡੇ ਵਿਭਾਗ ਦਾ ਸ਼ੁਕਰੀਆ ਕਿ ਤੁਸੀਂ ਮੈਨੂੰ ਯਾਦ ਕੀਤਾ। ਬਹੁਤ ਬਹੁਤ ਧੰਨਵਾਦ ਵਿਦਿਆਰਥੀ ਸਾਰਿਆਂ ਦਾ।